Metro Vancouver reason ਦੇ ਵਿੱਚ ਪਾਪੂਲੇਸ਼ਨ ਤੇਜ਼ੀ ਦੇ ਨਾਲ ਵੱਧ ਰਹੀ ਹੈ, ਪਰ ਉਸ ਹਿਸਾਬ ਦੇ ਨਾਲ ਪਬਲਿਕ ਟ੍ਰਾਂਜ਼ਿਟ ਦਾ ਵਿਸਤਾਰ ਨਹੀਂ ਹੋ ਰਿਹਾ। ਬੇਸ਼ੱਕ ਟਰਾਂਸਲਿੰਕ ਮੇਅਰਸ ਕੌਂਸਲ ਦੇ ਵੱਲੋਂ ਚਾਰ ਹੋਰ ਰੈਪਿਡ ਬੱਸ ਰੂਟਸ ਵੀ ਖੰਗਾਲੇ ਗਏ, ਪਰ ਇਸ ਸਮੇਂ ਦੌਰਾਨ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਫੰਡਾਂ ਦੀ ਘਾਟ ਭਵਿੱਖ ਦੇ ਵਿੱਚ ਵੱਡਾ ਮੁੱਦਾ ਬਣਿਆ ਹੋਇਆ ਹੈ। ਮੈਟਰੋ ਵੈਨਕੂਵਰ ਰੀਜਨ ਵਿੱਚ ਜੋ ਲੋਕ ਪਬਲਿਕ ਟ੍ਰਾਂਜ਼ਿਟ ਵਿੱਚ ਬਿਨਾਂ ਕਿਰਾਇਆ ਦਿੱਤਿਆਂ ਜਾਂ ਗਲਤ ਕਾਰਡ ਨਾਲ ਸਫ਼ਰ ਕਰਦੇ ਨੇ, ਤਾਂ ਉਹਨਾਂ ਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਟਰਾਂਸਲਿੰਕ ਵੱਲੋਂ ਫੰਡਿੰਗ ਗੈਪ ਘਟਾਉਣ ਦੇ ਲਈ ਉਹਨਾਂ ਲੋਕਾਂ ਨੂੰ ਫੜਨ ਦਾ ਟੀਚਾ ਰੱਖਿਆ ਗਿਆ ਜੋ ਕਿ ਬਿਨਾਂ ਟਿਕਟ ਲਏ ਬੱਸ ਵਿੱਚ ਜਾਂ ਸਕਾਈ ਟ੍ਰੇਨ ਵਿੱਚ ਸਫ਼ਰ ਕਰਦੇ ਨੇ। ਬਿਆਨ ਵਿੱਚ ਕਿਹਾ ਗਿਆ ਕਿ ਫੇਅਰ ਚੋਰੀ ਨੂੰ ਘਟਾਉਣ ਲਈ ਅਤੇ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨ ਲਈ ਤੇ ਹਰ ਕੋਈ ਕਿਰਾਇਆ ਅਦਾ ਕਰਕੇ ਸਫ਼ਰ ਕਰੇ, ਇਸ ਲਈ ਚੈਕਿੰਗ ਕੀਤੀ ਜਾਏਗੀ। ਅਧਿਕਾਰੀਆਂ ਨੇ ਦੱਸਿਆ ਕਿ ਜੇਕਰ ਕੋਈ ਫੇਅਰ ਤੋਂ ਬਿਨਾਂ ਫੜਿਆ ਜਾਂਦਾ ਹੈ ਤਾਂ ਉਸ ਨੂੰ ਇੱਕ ਸੌ ਤਿਹੱਤਰ ਡਾਲਰ ਦੀ ਟਿਕਟ ਦਿੱਤੀ ਜਾ ਸਕਦੀ ਹੈ। ਟਰਾਂਸਲਿੰਕ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਟੀਚਾ ਪੰਜ ਮਿਲੀਅਨ ਡਾਲਰ ਤੱਕ ਦੀ ਕਿਰਾਏ ਦੀ ਚੋਰੀ ਨੂੰ ਘਟਾਉਣਾ ਹੈ। ਪਿਛਲੇ ਮਹੀਨੇ ਟਰਾਂਸਲਿੰਕ ਵੱਲੋਂ ਇੱਕ ਲੱਖ ਰਾਈਡਰਸ ਦੀ ਜਾਂਚ ਕੀਤੀ ਗਈ ਸੀ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਸੱਠ ਪਰਸੈਂਟ ਜ਼ਿਆਦਾ ਹੈ। ਟਰਾਂਸਲਿੰਕ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਆਪਣੀ ਇੱਕ ਰਿਪੋਰਟ ਸਾਂਝੀ ਕੀਤੀ ਗਈ ਸੀ, ਜਿਸ ਰਿਪੋਰਟ ਵਿੱਚ ਉਹਨਾਂ ਆਖਿਆ ਸੀ ਕਿ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਪੰਜ ਸੌ ਤੋਂ ਜ਼ਿਆਦਾ ਮਿਲੀਅਨ ਡਾਲਰ ਦਾ ਫੰਡਾਂ ਦਾ ਡੈਫਿਸਿਟ ਹੋਏਗਾ, ਜਿਸ ਦੇ ਨਾਲ ਸਰਵਿਸਿਜ਼ ਪ੍ਰਭਾਵਿਤ ਹੋਣਗੀਆਂ। ਖਾਸ ਕਰਕੇ ਜੇਕਰ ਪ੍ਰੋਵਿੰਸ਼ੀਅਲ ਜਾਂ ਫੈਡਰਲ ਸਰਕਾਰ ਫੰਡ ਮੁਹੱਈਆ ਨਹੀਂ ਕਰਾਉਂਦੀ ਤਾਂ ਬੱਸ ਸਰਵਿਸ ਦੇ ਵਿੱਚ ਪੰਜਾਹ ਪਰਸੈਂਟ ਦੀ ਕਟੌਤੀ, ਸਕਾਈ ਟ੍ਰੇਨ ਦੇ ਵਿੱਚ ਤੀਹ ਪਰਸੈਂਟ ਦੀ ਕਟੌਤੀ ਕਰਨੀ ਪਏਗੀ ਤੇ ਨਾਲੋਂ ਨਾਲ ਇਨਫਰਾਸਟ੍ਰਕਚਰ ਪ੍ਰੋਜੈਕਟ ਪ੍ਰਭਾਵਿਤ ਹੋਣ ਦੀ ਗੱਲ ਵੀ ਇਸ ਰਿਪੋਰਟ ਵਿੱਚ ਕਹੀ ਗਈ ਸੀ। ਦੂਜੇ ਪਾਸੇ ਟਰਾਂਸਲਿੰਕ ਮੇਅਰਸ ਕੌਂਸਲ ਨੇ ਆਖਿਆ ਸੀ ਕਿ ਪਬਲਿਕ ਟ੍ਰਾਂਜ਼ਿਟ ਸੂਬੇ ਦੀ ਹਾਊਸਿੰਗ ਨੀਤੀ ਅਤੇ ਘੱਟ ਤੋਂ ਘੱਟ ਲੋਕ ਕਾਰਾਂ ਦੀ ਵਰਤੋਂ ਕਰਨ, ਇਸ ਦੇ ਲਈ ਵੀ ਬਹੁਤ ਜ਼ਰੂਰੀ ਹੈ ਤੇ ਜੋ ਵੀ ਪ੍ਰੋਵਿੰਸ਼ੀਅਲ ਸਰਕਾਰ ਆਫਿਸ ਸੰਭਾਲੇਗੀ, ਉਸ ਨੂੰ ਸਭ ਤੋਂ ਪਹਿਲਾਂ ਟਰਾਂਸਲਿੰਕ ਦੇ ਲਈ ਨਵੇਂ ਫੰਡਿੰਗ ਮਾਡਲ ਦਾ ਐਲਾਨ ਕਰਨਾ ਚਾਹੀਦਾ ਹੈ। ਸੋ ਦੂਜੇ ਪਾਸੇ ਆਪਣੇ ਪੱਧਰ ਤੇ ਵੀ ਨੱਬੇ ਮਿਲੀਅਨ ਡਾਲਰ ਦੀਆਂ ਕਟੌਤੀਆਂ ਟਰਾਂਸਲਿੰਕ ਵੱਲੋਂ ਕੀਤੀਆਂ ਗਈਆਂ ਨੇ, ਪਰ ਆਮਦਨੀ ਅਤੇ ਖਰਚਿਆਂ ਦਾ ਪਾੜਾ ਵੱਧ ਰਿਹਾ ਤੇ ਪਾਪੂਲੇਸ਼ਨ ਵਧਣ ਕਾਰਨ ਜ਼ਿਆਦਾ ਸਰਵਿਸਿਜ਼ ਦੀ ਜ਼ਰੂਰਤ ਹੈ ਤੇ ਇਸ ਕਾਰਨ ਫੰਡਿੰਗ ਮਾਡਲ ਬਦਲਣ ਦੀ ਮੰਗ ਜ਼ੋਰ ਫੜ ਰਹੀ ਹੈ। ਪਰ ਦੂਜੇ ਪਾਸੇ ਬਿਨਾਂ ਕਿਰਾਏ ਤੋਂ ਸਫ਼ਰ ਕਰਨ ਵਾਲਿਆਂ ਦੇ ਉੱਪਰ ਵੀ ਹੁਣ ਸਖਤੀ ਕੀਤੀ ਜਾਏਗੀ ਤੇ ਲਗਾਤਾਰ ਚੈਕਿੰਗ ਹੋਣਗੀਆਂ, ਜਿਸ ਨਾਲ ਪੰਜ ਮਿਲੀਅਨ ਡਾਲਰ ਤੱਕ ਦੀ ਕਿਰਾਏ ਦੀ ਚੋਰੀ ਨੂੰ ਰੋਕਣ ਦਾ ਟੀਚਾ ਮਿੱਥਿਆ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।